ਜਗਤ ਹੀ ਇਸ ਤਰ੍ਹਾਂ ਦਾ ਰਚਿਆ ਹੈ। ਕੋਈ ਹੈ ਉਨੀਂਦਾ, ਕੋਈ ਸੌਂ ਰਿਹਾ ਹੈ। ਇਹ ਛਾਵਾਂ ਤੇ ਧੁੱਪਾਂ ਦਾ ਮੌਸਮ ਬਦਲਦਾ, ਕੋਈ ਗੱਲ ਡੂੰਘੀ ਵੀ ਸਮਝਾ ਰਿਹਾ ਹੈ। ਹੈ ਰਾਤ ਕਿਧਰੇ ਤੇ ਕਿਧਰੇ ਸਵੇਰਾ, ਸਦੀਵੀ ਨਾ ਚਾਨਣ ਸਦਾ ਨਾ ਹਨੇਰਾ। ਕਿਤੇ ਸ਼ਾਮ ਢਲਦੀ ਦਾ ਡੁੱਬਦਾ ਹੈ ਸੂਰਜ, ਕਿਤੇ ਇਹ ਸਵੇਰੇ ਚ ਫਿਰ ਆ ਰਿਹਾ ਹੈ। ਹੈ ਦੁੱਖਾਂ ਤੇ ਸੁੱਖਾਂ ਦੀ ਖਿਚੜੀ ਸਵਾਦੀ, ਉਹੀ ਮਸਤ ਜਿਸ ਨੇ ਹੱਸ ਕੇ ਹੈ ਖਾਧੀ। ਹੈ ਕਿਸ ਨੂੰ ਸ਼ਿਕਾਇਤ ਤੇ ਕਾਹਦਾ ਉਲਾਮਾ, ਜੋ ਹਿੱਸੇ ਕਿਸੇ ਦੇ ਉਹੀ ਪਾ ਰਿਹਾ ਹੈ। ਸੰਗਤ ਜੀ, ਸੱਚੀ ਗੱਲ ਹੈ, ਕੋਈ ਆ ਰਿਹਾ ਹੈ ਤੇ ਕੋਈ ਜਾ ਰਿਹਾ ਹੈ। ਤੇ ਮੇਰੇ ਵੀਰ ਸਾਡੇ ਕਾਦੀਆਂ ਦੇ ਪਰਮਪਾਲ ਸਿੰਘ ਜੀ ਸੰਧੂ, ਜੋ ਕੈਨੇਡਾ 'ਚ ਨੇ, ਉਹਨਾਂ ਦੀ ਇਹ ਨਜ਼ਮ ਸੀ। ਬੜੀ ਮੈਨੂੰ ਸੋਹਣੀ ਲੱਗੀ ਤੇ ਹੈ ਵੀ ਸੱਚ ਹੈ, ਕੋਈ ਹੱਸ ਰਿਹਾ ਤੇ ਕੋਈ ਰੋ ਰਿਹਾ। ਸਾਰੀ ਦੁਨੀਆ ਬਸ ਇਦਾਂ ਹੀ ਚੱਲਦੀ ਜਾਏ।